ਦੇਖੋ।
ਤੂੰ ਨਾਂ ਦੱਸੀ ਪਹਿਲਾਂ ਨਾ।
ਸੁਣੋ, ਆਪਣਾ ਨਾਂ, ਪਿੰਡ ਦਾ ਨਾਂ, ਫਿਰ ਉਸ ਤੋਂ ਬਾਅਦ ਗੱਲ ਕਰਨੀ ਹੈ ਜੀ। ਠੀਕ ਹੈ ਜੀ। ਕੀ ਨਾਮ ਹੈ ਜੀ ਆਪਣਾ?
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ ਜੀ, ਕਿਹੜਾ ਪਿੰਡ ਆ ਤੁਹਾਡਾ?
ਇਹ ਰਾਜੋ ਗੱਟੀ ਜੀ ਸਾਡੀ।
ਗੱਟੀ ਰਾਜੋਕੇ। ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਨਾ ਪਸ਼ੂਆਂ ਵਾਸਤੇ ਚਾਹੀਦਾ ਹੈ, ਫੀਡ ਫੂਡ ਚਾਹੀਦਾ ਜਾਂ ਪੱਠੇ ਚਾਹੀਦੇ ਨੇ, ਇਹ ਚੀਜ਼ ਚਾਹੀਦੀ। ਤੂੜੀ ਸਾਰਿਆਂ ਕੋਲ ਪਈ ਹੈ ਇੱਥੇ, ਤੂੜੀ ਦੇ ਮਗਰ ਰਾਂਦ ਪੈਂਦੀ ਹੈ। ਇੱਕ ਜੀ ਹੁੰਦਾ ਇੱਕ ਪੰਡ ਲਿਆਂਦਾ, ਦੂਜੇ ਪੰਜ ਜੀ ਨੇ, ਉਹ ਪੰਜ ਪੰਡਲ ਜਾਂਦੇ ਨੇ। ਦੱਸੋ, ਇਹ ਕੀ ਕੀਤਾ ਕੀ ਜਾਵੇ? ਤੂੜੀ ਤੇ ਪੂਰੀ ਆਣੀ ਨਹੀਂ ਹੈ।
ਬਈ ਕਿਸੇ ਨੂੰ ਤਾਂ ਪੂਰੀ ਨਹੀਂ ਮਿਲਦੀ, ਬਿਲਕੁਲ ਨਹੀਂ ਮਿਲਦੀ, ਤੇ ਕਈ ਪੰਜ ਪੰਡਾਂ ਲੈ ਜਾਂਦੇ।
ਹਾਂ, ਕਿਸੇ ਨੂੰ ਮਿਲਦੀ ਨਹੀਂ ਤੂੜੀ।
ਬਈ ਜਿਹੜਾ ਵੰਡਣ ਵਾਲਾ
ਜਾਂ ਕਾਪੀ ਬਣੀ ਹੈ, ਉਹਦਾ ਨਾਮ।
ਇੱਕ ਮਿੰਟ ਰੁਕਿਓ, ਇੱਕ ਮਿੰਟ ਰੁਕਿਓ। ਹਾਂਜੀ।
ਉਹਦਾ ਨਾਂ ਲਿਖਿਆ ਜਾਵੇ।
ਮੈਂ ਕਿਹਾ ਕਿਸੇ ਨੂੰ ਤਾਂ ਟੋਕਰੀ ਟੋਕਰੀ ਦਿੰਦੇ ਤੇ ਕਈ ਪੰਡਾ ਬੰਨ੍ਹ ਤੇ ਲੈ ਗਏ, ਹੁਣ ਕੀ ਕਰੀਏ ਅਸੀਂ?
ਤੇ ਕਈਆਂ ਨੂੰ ਮਿਲਦੀ ਨਹੀਂ।
ਹਾਂ, ਕਈਆਂ ਨੂੰ ਮਿਲਦੀ ਵੀ ਨਹੀਂ।
ਇੱਥੇ ਇੱਕ ਕਮੇਟੀ ਬਣ ਜਾਵੇ ਨਾ।
ਹਾਂ, ਇੱਕ ਮਿੰਟ, ਮੈਂ ਤੁਹਾਡੇ ਕੋਲ ਆਉਣਾ। ਹਾਂਜੀ, ਇੱਕ ਮਿੰਟ, ਗੱਲ ਜਾਰੀ ਰੱਖੋ।
ਕਾਪੀ ਹੋਵੇ, ਪਿੰਡ ਦਾ ਨਾਂ ਲਿਖਿਆ ਜਾਵੇ ਘਰ ਘਰ ਦਾ, ਉਹ ਸਾਹਮਣੇ ਵੰਡੀ ਜਾਵੇ ਤੇ ਫਿਰ ਸਹੀ ਹੈ।
ਪਿੰਡ ਦਾ ਕੋਈ ਜ਼ਿੰਮੇਵਾਰ ਹੋਵੇ।
ਪਿੰਡ ਦਾ ਜ਼ਿੰਮੇਵਾਰ ਸਾਡਾ ਬਲਵੀਰ ਖੜਾ ਹੈ, ਬਲਵੀਰ ਖੜਾ ਹੈ, ਇਹ ਥੱਲੇ ਵਿਹੜੇ ਦਾ, ਇਸ ਚੇਅਰਮੈਨ ਜੀ ਇਲੈਕਸ਼ਨ ਲੜਿਆ ਹੈ, ਸਰਪੰਚੀ ਦੀ ਲੜਿਆ ਹੈ।
ਮੈਂ ਆਉਣਾ ਤੁਹਾਡੇ ਕੋਲ। ਕੌਣ?
ਆ ਬਲਵੀਰ ਸਿੰਘ ਹੈ।
ਇਹ ਬਲਵੀਰ ਸਿੰਘ ਹੈ?
ਹਾਂਜੀ, ਮੈਂ ਬਲਵੀਰ ਸਿੰਘ।
ਹਾਂ, ਦੱਸੋ ਕੀ ਕਹਿਣਾ ਚਾਹੁੰਦੇ ਨੇ?
ਅਸੀਂ ਇਹ ਕਹਿਣਾ ਚਾਹੁੰਦੇ ਨੇ ਵੀ ਜਿਹੜਾ ਕੋਈ ਪਸ਼ੂਆਂ ਵਾਸਤੇ ਚਾਰਾ ਆਵੇ, ਹਰਾ ਚਾਰਾ ਆਵੇ, ਫੀਡ ਆਵੇ ਜਾਂ ਚੋਕਰ ਸ਼ੋਕਰ ਆਵੇ, ਕੋਈ ਚੀਜ਼।
ਮੈਂ ਆਉਣਾ ਤੁਹਾਡੇ ਕੋਲ।
ਕੋਈ ਚੀਜ਼ ਵੀ ਆਵੇ ਤੇ ਇੱਥੇ ਸਭ ਮੋਤਬਰ ਬੰਦੇ ਸੱਦ ਕੇ ਇੱਥੇ ਵੰਡੀ ਜਾਵੇ, ਚੌਕ ਵਿੱਚ, ਅਗਲੇ ਚੌਕ 'ਚ ਵੰਡੀ ਜਾਵੇ।
ਤੁਹਾਡਾ ਕਹਿਣਾ ਬੜੇ ਰਹਿ ਜਾਂਦੇ ਨੇ, ਬੜੇ ਦੋ ਦੋ ਚਾਰ ਚਾਰ ਰਲੇ ਲੈ।
ਹਾਂਜੀ, ਹਾਂਜੀ। ਸਾਡੇ ਪਿੰਡ ਵਿੱਚ ਪੰਜ ਚਾਰ ਬੰਦੇ ਦੀ ਕਮੇਟੀ ਬਣੀ ਹੋਈ, ਉਹ ਕਮੇਟੀ ਵੀ ਉਹਨਾਂ ਦੀ ਆਪ ਦੀ, ਉਹ ਕਿਸੇ ਨੂੰ ਥੱਲੇ ਵਿਹੜੇ ਲੈਣ ਹੀ ਨਹੀਂ ਦਿੰਦੇ। ਆਹ ਸਾਡਾ ਥੱਲੇ ਵਿਹੜਾ ਪੈ ਜਾਂਦਾ, ਉੱਪਰ ਬਾਹਰਲਾ ਵਿਹੜਾ ਪੈ, ਪੰਜ ਬੰਦੇ ਕਮੇਟੀ ਦੇ ਛੇ ਬਣੇ ਹੋਏ ਨੇ, ਉਹ ਸਾਰੀ ਚੀਜ਼ ਆਪ ਦੇ ਘਰੇ ਲੈ ਜਾਂਦੇ।
ਬਸ ਤੁਹਾਡਾ ਪੱਖ ਆ ਗਿਆ। ਹਾਂ, ਹੁਣ ਦੱਸੋ ਤੁਸੀਂ।
ਅਸੀਂ ਤਾਂ ਕਹਿੰਦੇ ਵੀਰ ਜੀ, ਪਸ਼ੂਆਂ ਵਾਸਤੇ ਚਾਰਾ ਭੇਜਿਆ ਜਾਵੇ ਗੱਠਾਂ ਵਾਲਾ, ਜ਼ਿਆਦਾ ਤੋਂ ਦੀ ਜ਼ਰੂਰਤ ਹੈ।
ਅੱਛਾ।
ਬਾਕੀ ਕੋਈ ਤੂੜੀ ਵੀ ਕਾਫੀ ਘਰਾਂ ਦੀ ਰੁੜ੍ਹੀ ਹੈ। ਚਲੋ।
ਨਹੀਂ, ਨਹੀਂ, ਜਿਹੜਾ ਇਹ ਦੋ ਵੀਰਾਂ ਨੇ ਕਿਹਾ ਤੂੜੀ ਵਾਧੂ ਆ ਚੁੱਕੀ ਹੈ। ਜੇ ਤੂੜੀ ਵੀ ਹੈ ਤਾਂ ਇੱਕ ਜਣਾ ਪੰਜ ਪੰਜ ਪੰਡਾਂ ਲਿਆ ਰਿਹਾ ਤੇ ਕਈਆਂ ਨੂੰ ਮਿਲ ਹੀ ਨਹੀਂ ਰਹੀ।
ਉਹ ਫਿਰ ਹੋ ਹੀ ਜਾਂਦਾ ਹੈ, ਤਾਂ ਕੋਈ ਲਿਖ ਨਹੀਂ ਨਾ ਰਿਹਾ, ਨੋਟ ਨਹੀਂ ਕਰ ਰਿਹਾ, ਕੋਈ ਪੰਜ ਗੇੜੇ ਲਾ ਗਿਆ, ਕੋਈ ਇੱਕ ਇੱਕ ਲਾ ਗਿਆ। ਬਾਕੀ ਹਰਾ ਚਾਰਾ ਆਵੇ ਤਾਂ ਵਧੀਆ, ਗੱਠਾਂ ਵਾਲਾ।
ਆਪਣੇ ਕੋਲ ਸੁਝਾਅ ਆ ਰਹੇ ਨੇ, ਇੱਕ ਵੀਰ ਸੁਝਾਅ ਦੇਣਾ ਚਾਹੁੰਦੇ ਨੇ। ਵੀਰ ਜੀ, ਤੁਹਾਡਾ ਨਾਂ ਦੱਸ ਦਿਓ।
ਮੈਂ ਜੋਗਿੰਦਰ ਸਿੰਘ ਜੀ, Nitnem sewa simran society Guruharsahai ਤੋਂ।
ਜੀ।
ਮੈਂ ਇਹਨਾਂ ਨੂੰ ਇਹ ਸੁਝਾਅ ਦੇਣਾ ਵੀ ਸਾਰੇ ਹੀ ਪਿੰਡ ਇਕੱਠਾ ਹੋ ਜਾਵੇ।
ਜੀ।
ਇਕੱਠਾ ਹੋ ਕੇ ਤੇ ਨਾਂ ਲਿਖਣ ਸਾਰਿਆਂ ਦੇ।
ਜੀ।
ਤੇ ਸਾਰੇ ਹੀ ਬੜੇ ਤਰੀਕੇ ਦੇ ਨਾਲ ਵੰਡ ਕਰਨ।
ਜੀ।
ਜਿਹੜਾ ਗੁਰੂ ਸਾਹਿਬ ਨੇ ਕਿਹਾ ਸੀ, ਨਾਮ ਜਪੋ ਤੇ ਵੰਡ ਕੇ ਛਕੋ। ਸਭ ਤੋਂ ਵੱਡੀ ਇਹ ਜ਼ਰੂਰਤ ਹੈ ਕਿ ਆਪਾਂ ਨੂੰ ਸਾਰੇ, ਹੁਣ ਜੇ ਇਹ ਮੁਸੀਬਤ ਦੇ ਟਾਈਮ ਆਪਾਂ ਇਕੱਠੇ ਨਹੀਂ ਹੋ ਸਕਦੇ ਤੇ ਕਦੋਂ ਪਿੰਡ ਇਕੱਠਾ ਹੋਵੇਗਾ?
ਬਿਲਕੁਲ।
ਹੁਣ ਮਹਾਰਾਜ ਨੇ ਇੰਨੀ ਆਪਾਂ ਨੂੰ ਇਹ ਸੁਮੱਤ ਬਖਸ਼ਿਸ਼ ਕੀਤੀ ਹੈ। ਇਹ ਕਿਉਂ ਮੁਸੀਬਤਾਂ ਆ ਰਹੀਆਂ ਨੇ? ਕਿਉਂਕਿ ਸਾਡੇ ਵਿੱਚ ਈਰਖਾ, ਦਵੈਤ, ਵੈਰ ਵਿਰੋਧ, ਇਸ ਕਰਕੇ ਸਭ ਕੁਝ ਮੁਸੀਬਤਾਂ ਜੀ। ਇਹ ਵੈਰ ਵਿਰੋਧ ਖਤਮ ਕਰੋ, ਸਾਰੇ ਇਕੱਠੇ ਹੋਵੋ। ਮਹਾਰਾਜ ਕਹਿੰਦੇ ਨੇ, "ਏਕ ਪਿਤਾ ਏਕਸ ਕੇ ਹਮ ਬਾਰਕ।" ਅਸੀਂ ਸਾਰੇ ਇੱਕ ਪੁੱਤਰ ਦੀ ਔਲਾਦ ਹਾਂ।
ਇਹ ਸਾਰਿਆਂ ਨੂੰ ਇੱਕ ਦਾਤਾ ਦੇਣ ਵਾਲਾ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਉਹ ਸਾਨੂੰ ਵਿਸਰਿਆ ਹੋਇਆ।
ਇੱਕ ਦਾਤਾ। ਜਾਈ।
ਇਹ ਮੁਸੀਬਤਾਂ ਵੀ ਸੀ ਇਸੇ ਕਰਕੇ ਨੇ ਜੇ ਪਰਮੇਸ਼ਰ
ਤੁਹਾਡਾ ਇਹੀ ਸੁਝਾਅ ਹੈ ਬਈ ਇੱਕ ਪਲੇਟਫਾਰਮ ਤੇ ਆ ਜਾਓ।
ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਓ।
ਤੇ ਸਾਰਿਆਂ ਨੂੰ ਬਰਾਬਰ ਦਾ ਮਿਲੇ। ਹਾਂ, ਜਿਹੜੀ ਰਾਹਤ ਸਮੱਗਰੀ ਆਉਂਦੀ ਹੈ।
ਮੁਸੀਬਤ ਵਿੱਚ ਵੀ ਨਾ ਇਕੱਠੇ ਹੋਏ ਤੇ ਫਿਰ ਕਦੋਂ ਹੋਵੋਗੇ ਇਕੱਠੇ?
ਬਿਲਕੁਲ, ਬਿਲਕੁਲ।
ਇਸ ਤੋਂ ਵੱਡੀ ਮੁਸੀਬਤ ਤਾਂ
ਇੱਕ ਬੋਹੜ ਸਿੰਘ ਘਾਰੂ ਨੇ, ਗਰੀਬਾਂ ਦਾ ਮਸੀਹਾ, ਆਪਾਂ ਇਹਨਾਂ ਦਾ ਵੀ ਪੱਖ ਲੈ ਲਈਏ। ਆਓ ਜੀ, ਆ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰ ਨਾਲ ਸਾਰੇ ਇੱਥੋਂ ਦੇ ਲੋਕਾਂ ਨੇ, ਸਾਡੇ ਮਹਾਂਪੁਰਸ਼ ਆਏ, ਇਹਨਾਂ ਨੇ ਵੀ ਆਪਣੀ ਗੱਲ ਰੱਖੀ। ਜਿਵੇਂ ਬਾਣੀ ਦੇ ਵਿੱਚ ਲਿਖਿਆ, "ਖਾਓ ਪੀਓ ਰਲ ਮਿਲ ਭਾਈ, ਟੋਟ ਨਾ ਆਏ ਵਾਧੂ ਜਾਈ।" ਜੇ ਅਸੀਂ ਰਲ ਮਿਲ ਕੇ ਪਿਆਰ ਸਤਿਕਾਰ ਨਾਲ ਥੋੜ੍ਹੀ ਚੀਜ਼ ਨੂੰ ਵੰਡ ਲਈਏ, ਉਹਦੇ 'ਚ ਬਰਕਤ ਪੈ ਜਾਂਦੀ ਹੈ। ਪਰ ਕਿਤੇ ਨਾ ਕਿਤੇ ਸਾਡੇ ਗੁਰੂਆਂ ਨੇ ਵੀ ਕਿਹਾ ਵੀ ਜਿਹੜੇ ਵਰਸੇਵੇਂ ਆ ਸਾਡੇ ਵਿੱਚ, ਜਿਹੜਾ ਹੰਕਾਰ ਆ, ਉਹ ਕਿਤੇ ਨਾ ਕਿਤੇ ਸਾਨੂੰ ਔਖੇ ਪਲ ਤੇ ਵੀ ਨਹੀਂ ਸਾਡੇ ਤੋਂ ਜਾਂਦਾ, ਉਹ ਕੱਢ ਦੇਣਾ ਚਾਹੀਦਾ ਸਾਨੂੰ ਦਿਲ ਦੇ ਵਿੱਚੋਂ। ਤੇ ਮੈਂ ਇੱਕ ਸਰਕਾਰਾਂ ਨੂੰ ਜ਼ਰੂਰ ਬੇਨਤੀ ਕਰੂੰਗਾ, ਇਹ ਸਰਕਾਰ ਕਾਂਗਰਸ ਦੇ ਵਿੱਚ ਵੀ ਇੰਨਾ ਕੰਮ ਨਹੀਂ ਹੋਇਆ ਸੀ ਤੇ ਅਕਾਲੀਆਂ ਦੀ ਸਰਕਾਰ 'ਚ ਵੀ ਇਹ ਕੰਮ ਨਹੀਂ ਹੋਇਆ ਸੀ, ਪਰ ਹੁਣ ਜਿਹੜਾ ਲਗਾਤਾਰ ਜਿਹੜਾ ਕੰਮ ਹੋ ਰਿਹਾ, ਮੈਨੂੰ ਲੱਗਦਾ ਕਿਉਂ ਨਹੀਂ ਇਹ ਮੋਦੀ ਜਿਹੜਾ ਹੈਗਾ, ਖਾਸ ਕਰਕੇ ਪੰਜਾਬ ਦੇ ਸਿੱਖਾਂ ਦਾ ਤੇ ਪੰਜਾਬ ਦੇ ਲੋਕਾਂ ਦਾ ਇਹ ਵੈਰੀ ਬਣਿਆ ਹੋਇਆ, ਲੋਕਾਂ ਨੂੰ ਮਾਰਨਾ ਚਾਹੁੰਦਾ ਹੈ। ਇਹੋ ਜਿਹੇ ਕਿਤੇ ਫਲੱਡ ਕਿਤੇ ਵੀ ਨਹੀਂ ਆਏ ਸੀ।
ਨਹੀਂ, ਜਿਹੜਾ ਗੱਟੀ ਰਾਜੋਕੇ ਦੇ ਵਸਨੀਕ ਨੇ, ਉਹ ਕਹਿੰਦੇ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਜਥੇਬੰਦੀਆਂ ਜਾਂ ਸਰਕਾਰੀ ਪੱਧਰ ਤੇ ਜਿਹੜੀ ਰਾਹਤ ਸਮੱਗਰੀ ਆਉਂਦੀ ਆ, ਬੜੇ ਰਹਿ ਜਾਂਦੇ ਨੇ ਤੇ ਬੜੇ ਚਾਰ ਚਾਰ ਪੰਜ ਪੰਜ ਵਾਰੀ ਲੈ ਜਾਂਦੇ ਉਹ ਗੱਲ ਚੱਲ ਰਹੀ ਹੈ।
ਘਰ ਦੇ ਚਾਰ
ਮੈਨੂੰ ਹੁਣ ਥੋੜ੍ਹੇ ਹੋਰ ਵੀ, ਮੈਂ ਜੀ ਪਿੱਛੇ ਜਿਹੇ ਗਿਆ ਸੀ, ਮੈਨੂੰ ਪਿੱਛੇ ਕਈਆਂ, ਅਸੀਂ ਆਪਾਂ ਕਿਤੇ ਪੂਰੀ ਗੱਲਬਾਤ ਸੁਣਨ ਵਾਸਤੇ ਆਏ ਹਾਂ, ਲੋਕਾਂ ਦਾ ਦੁੱਖ ਸੁਣਨ ਵਾਸਤੇ ਆਏ ਹਾਂ। ਮੈਨੂੰ ਪਿੱਛੇ ਵੀ ਕਿਹਾ ਵੀ ਸਰਪੰਚ ਦੇ ਘਰੇ ਜਿਹੜਾ ਹੈਗਾ ਜਾਂ ਤੂੜੀ ਹੈ ਜਾਂ ਲੰਗਰ ਹੈ, ਉਹ ਜਾ ਵੜਦਾ ਹੈ। ਉੱਥੇ ਸਰਪੰਚ ਦੇ ਨਾਲ ਕਈਆਂ ਲੋਕਾਂ ਦਾ ਆਪਦੀ ਕੋਈ ਸਰਪੰਚੀ ਦੀ ਵੋਟ ਦਾ ਜਾਂ ਕਈਆਂ ਦੀ ਆਪਦੀ ਵਟਰਦਾਰ ਹੁੰਦੀ ਹੈ।
ਹਾਂ, ਉਹ ਗੱਲ ਕਰ ਰਹੇ ਹਾਂ।
ਤਰੇੜ ਹੁੰਦੀ ਹੈ ਵਿੱਚ, ਉਹ ਨਹੀਂ ਜਾਂਦੇ। ਜੀ। ਪਰ ਇਹ ਗੱਲ ਦਰੁਸਤ ਹੈ, ਜੇ ਸਰਪੰਚ ਦੇ ਘਰੇ ਸਾਰੇ ਲੋਕ ਨਹੀਂ ਜਾਂਦੇ, ਸਰਪੰਚ ਕਿਤੇ ਸਾਰੇ ਪਿੰਡ ਦਾ ਨਹੀਂ ਬਣਾਇਆ ਹੁੰਦਾ, ਕੁਝ ਪਾਰਟੀ ਦਾ ਬਣਾਇਆ ਹੁੰਦਾ, ਕੁਝ ਉਹਦੇ ਵਿਰੋਧੀ ਵੀ ਹੋ ਜਾਂਦੇ ਆ, ਵਿਰੋਧੀ ਜਿਹੜੇ ਉਹ ਰਹਿ ਜਾਂਦੇ ਆ। ਇਸ ਕਰਕੇ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਆਪਦੀ ਇੱਕ ਕਮੇਟੀ ਬਣਾ ਕੇ ਪੂਰੇ ਪਿੰਡ ਦਾ ਜਾਇਜ਼ਾ ਲੈ ਕੇ ਪਿੰਡ ਦੇ ਵਿੱਚ ਦੇਖ ਕੇ।
ਇੱਕ ਮਿੰਟ, ਤੁਹਾਡੇ ਕੋਲ ਜਾਰੀ ਰਹੂਗੀ, ਆਹ ਟਰਾਲੀ ਆ ਰਹੀ ਹੈ ਲੰਗਰ, ਆਹ ਰਾਹਤ ਸਮੱਗਰੀ ਆ ਰਹੀ ਹੈ। ਕਿੱਥੋਂ ਆਈਆਂ ਫੌਜਾਂ?
ਇਹ ਆਪਣੇ ਇੱਧਰੋਂ ਡੀਸਮਾ ਸਕੂਲ ਦਾ ਹਨ।
ਅੱਛਾ, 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 ਕਿੱਥੇ ਜਾ ਰਹੇ ਹੋ? ਅੱਗੇ ਗਈਆਂ ਚਾਰ ਪੰਜ ਟਰਾਲੀਆਂ, ਇੱਥੇ ਰਹਿ ਜਾਂਦੇ ਨੇ ਬੜੇ। ਅੱਗੇ ਗਈਆਂ। ਚਲੋ, ਆਪਣਾ ਇਹ ਦੱਸ ਦਿਓ, ਤੁਸੀਂ ਆਏ ਕਿਹੜੀ ਜਗ੍ਹਾ ਤੋਂ?
ਮੈਂ ਜ਼ਿਲ੍ਹਾ ਫਰੀਦਕੋਟ ਪਿੰਡ ਮੇਰਾ ਬੀੜ ਸਿੱਖਾਂ ਵਾਲਾ ਹੈ। KKC Congress ਦਾ ਮੈਂ ਜਨਰਲ ਸਕੱਤਰ ਹਾਂ ਪੰਜਾਬ ਦਾ, ਦਲਿਤ ਮਹਾਪੰਚਾਇਤ ਦਾ ਵੀ ਜਨਰਲ ਸਕੱਤਰ ਹਾਂ। ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਮੇਰਾ ਲੋਕਾਂ ਦੇ ਉੱਤੇ ਫੋਕਸ, ਛੋਟੇ ਕਿਸਾਨ, ਮਜ਼ਦੂਰ, ਜਿੱਥੇ ਵੀ ਕਿਤੇ ਪੀੜਤ ਲੋਕ ਹੈ। ਅੱਜ ਵੀ ਸਾਡੇ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਕਈਆਂ ਥਾਵਾਂ ਤੇ ਉਹ ਵੀ ਗਏ ਤੇ ਉਹਨਾਂ ਨੇ ਆਪਣੀਆਂ ਟੀਮਾਂ ਵੀ ਘੁੰਮੀਆਂ। ਤੁਸੀਂ ਵੀ ਬੜੇ ਸਤਿਕਾਰਯੋਗ ਆ, ਤੁਸੀਂ ਪਿੰਡਾਂ ਦੇ ਵਿੱਚ ਤੁਹਾਡੀਆਂ ਟੀਮਾਂ ਜਿਹੜੀਆਂ ਆਈਆਂ ਸਪੋਰਟਸਮੈਨ ਦੀਆਂ, ਮਹਿੰਦੀ ਰੱਤਾ ਜੀ, ਤੁਹਾਡੀਆਂ ਟੀਮਾਂ ਗੁੱਠਾਂ ਦੇ ਵਿੱਚ ਹਰ ਥਾਂ ਦੇ ਉੱਤੇ ਫਿਰਦੀਆਂ। ਮੈਂ ਤੁਹਾਡਾ ਵੀ ਬੜਾ, ਚੈਨਲਾਂ ਦਾ ਵੀ ਬੜਾ ਸਤਿਕਾਰ ਕਿ ਔਖੇ ਵੇਲੇ ਕਿਸੇ ਦੀ ਗੱਲ ਪਹੁੰਚਾਉਣੀ ਲੋਕਾਂ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡੀ ਵੱਡੀ ਸੇਵਾ ਹੈ, ਸਭ ਤੋਂ ਵੱਡੀ ਸੇਵਾ ਇਹ ਹੈ। ਪਰ ਗੱਲ ਮੈਂ ਉਹ ਕਰ ਰਿਹਾ ਸੀ, ਮੈਂ ਕਿਹਾ ਵੀ ਸਾਡੇ ਸਮਾਜ ਦੇ ਜਿਹੜੇ ਲੋਕ ਹੈ, ਅਸੀਂ ਗੁਰੂ ਦੀ ਬਾਣੀ ਨੂੰ ਨਹੀਂ ਸਮਝਿਆ। ਭਾਵੇਂ ਦੀ ਅਸੀਂ ਕਹਿੰਦੇ ਹਾਂ ਵੀ ਗੁਰੂ ਦੀ ਬਾਣੀ ਨੂੰ ਅਸੀਂ ਮੰਨਦੇ ਹਾਂ, ਅਸੀਂ ਸਿੱਖ ਹਾਂ, ਅਸੀਂ ਸਾਰੇ, ਸਾਨੂੰ ਜਿਹੜਾ ਕੁਛ ਗੁਰੂ ਨੇ ਦਿੱਤਾ ਸੀ, ਗੁਰੂ ਨੇ ਸਾਨੂੰ ਇੱਕ ਗੱਲ ਕਹੀ ਸੀਗੀ, ਗੁਰੂ ਸਾਹਿਬ ਦੇ ਬੱਚੇ ਕਿਤੇ ਪਏ ਸੀ ਤੇ ਗੁਰੂ ਸਾਹਿਬ ਨੇ, ਲੋਕਾਂ ਨੇ, ਸਵਾਰਾਂ ਨੇ ਕਿਹਾ, "ਮਹਾਰਾਜ ਜੀ, ਤੁਹਾਡੇ ਬੱਚੇ ਦੇਖੋ ਕਿਸ ਤਰ੍ਹਾਂ ਪਏ ਆ।" ਉਹਨਾਂ ਨੇ ਸਾਡੇ ਉੱਤੇ ਉਂਗਲ ਘੁਮਾਈ ਸੀ, ਕਹਿੰਦਾ, "ਚਾਰ ਮੂਏ ਤਾਂ ਕਿਆ ਮੂਆ, ਜੀਵਤ ਕਈ ਹਜ਼ਾਰ।" ਅਸੀਂ ਉਹ ਗੱਲ ਨੂੰ ਭੁੱਲ ਗਏ। ਅਸੀਂ ਟੇਢੇ ਵਿੰਗੇ ਰਾਹਾਂ ਤੇ ਤੁਰ ਕੇ, ਅਸੀਂ ਹੋਰ ਧਰਮ ਬਣਾ ਕੇ ਆਪਦੇ, ਅਸੀਂ ਗੈਰ ਧਰਮ ਬਣਾ ਕੇ ਉੱਥੇ ਵਿੱਚ ਵੜ ਗਏ। ਅਸੀਂ ਗੁਰੂ ਦੀ ਬਾਣੀ ਨੂੰ ਨਹੀਂ ਮੰਨਿਆ। ਜੇ ਅਸੀਂ ਗੁਰੂ ਦੀ ਬਾਣੀ ਨੂੰ ਮੰਨਦੇ ਤਾਂ ਸਾਡੇ ਅੱਜ ਹਾਲਾਤ ਇਹ ਨਾ ਹੋਣੇ ਸੀ।
ਨਹੀਂ ਹੋਣੇ।
ਤੇ ਸਮੇਂ ਦੀਆਂ ਸਰਕਾਰਾਂ, ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ, ਇਹ ਕਿਸਾਨਾਂ ਨੂੰ ਤੇ ਜਵਾਨੀ ਨੂੰ ਸਾਡੀ ਨੂੰ, ਸਾਡੇ ਪੰਜਾਬ ਨੂੰ ਉਜਾੜਨਾ ਚਾਹੁੰਦੀ ਹੈ, ਇਹ ਮੈਂ ਕਹਿੰਦਾ।
ਮਿਹਰਬਾਨੀ, ਮਿਹਰਬਾਨੀ। ਅਸੀਂ ਨਾ, ਅਸੀਂ ਇਹੀ ਚਾਹੁੰਦੇ ਹਾਂ, ਆਪਾਂ ਸਿਆਸੀ ਕੁਛ ਕਹੀਏ ਨਾ।
ਸਾਡੇ ਵੱਡੇ ਵੀਰ ਜੀ ਨੇ ਬਹੁਤ ਵਧੀਆ ਆਵਾਜ਼ ਉਠਾਈ ਹੈ।
ਹਾਂ।
ਸਰਦਾਰ ਜੀ ਨੇ।
ਜਿਹੜਾ ਤਾਂ ਅਕਾਲੀ ਹੈ, ਉਹਨੂੰ ਅਕਾਲੀਆਂ 'ਚ ਕਮੀ ਦਿਸਣੀ ਨਹੀਂ। ਜਿਹੜਾ ਕਾਂਗਰਸੀ ਆ, ਉਹਨੂੰ ਕਾਂਗਰਸ 'ਚ ਨਹੀਂ ਦਿਸਣੀ, ਜਿਹੜਾ ਝਾੜੂ ਵਾਲਾ, ਉਹਨੂੰ ਝਾੜੂ ਵਾਲਿਆਂ ਨਹੀਂ ਦਿਸਣੀ।
ਵੱਡੇ ਵੀਰੇ, ਸਾਨੂੰ ਮਤਲਬ ਕੋਈ ਸਰਕਾਰਾਂ ਨਾਲ, ਅਸੀਂ ਗਲਤੀ ਕਰ ਲਈਏ।
ਜ਼ਮੀਨਾਂ ਕੱਚੀਆਂ ਤਾਂ ਰੱਖੀ ਆਪਾਂ।
ਚਲੋ ਕੋਈ ਨੀ, ਸਾਡਾ ਵੱਡਾ ਵੀਰ ਸੀ, ਹੈ ਨਾ।
ਨਹੀਂ, ਨਹੀਂ, ਉਹ ਮੈਂ ਕਹਿੰਦਾ ਉਹਨੂੰ ਛੱਡੋ।
ਵੀਰ ਜੀ ਨੇ ਬਹੁਤ ਵਧੀਆ ਬੋਲਿਆ, ਬਹੁਤ।
ਜਿਹੜਾ ਨਾ ਉਹ ਭੈਣ ਬੋਲੀ ਆ ਬਹੁਤ ਵਧੀਆ, ਉਹ ਕਹਿੰਦੀ ਭਈ ਸਾਡੇ ਕੋਲ ਕੋਈ ਰੁਕਦਾ ਹੀ ਨਹੀਂ।
ਲਓ ਜੀ, ਪਾਣੀ ਗੱਟੀ ਰਾਜੋਕੇ ਅਖੀਰਲਾ ਪਿੰਡ ਹੈ।
30 ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ। ਤੁਹਾਡਾ ਨਾਮ ਕੀ ਹੈ? ਸਤਨਾਮ। ਅਸੀਂ ਆਮ ਤੌਰ ਤੇ ਜਾਂਦੇ ਨਾ ਪਿੰਡਾਂ 'ਚ।